ਜਾਣਾ ਬਾਬੇ ਆਨੰਦ ਲੁੱਟ ਗਏ ਬਾਬੇ ਤਾਂ ਆਨੰਦ ਲੁੱਟ ਗਏ ਸਾਰੀ ਦੁਨੀਆ ਚ ਵਾਹਓ ਬਾਬਿਓ ਵਾਹਓ ਬਾਬਿਓ ਆਹ ਜੀ ਉਹ ਜੀ ਕਰਦਾ ਤੈਨੂੰ ਲੈਦਾ ਗੁਰਜ ਖਲੀਫਾ ਗੁਰਜ ਖਲੀਫਾ ਗੁਰਜ ਖਲੀਫਾ ਆ ਦੇਖੋ ਗੱਡੀਆਂ ਕਿੰ세 ਦੀਨੀਆਂ ਨਿੱਕੀਆਂ ਨਿੱਕੀਆਂ ਲੈ ਨਜ਼ਾਰਾ ਆਈ ਜਾਂਦਾ ਭਾਈ ਆਨੰਦ ਆਈ ਜਾਂਦਾ ਪੂਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ ਸਪான்ਸਰ ਕੀਤਾ ਟਿਕਟਾਂ ਲਾਈਆਂ ਉਹ ਸਾਨੂੰ ਗੁਰਦਖ ਖਲੀਫਾ ਦਿਖਾਉਣ ਲਈ ਲੈ ਕੇ ਗਏ 30 ਸਾਲ ਹੋ ਗਏ ਤਾਂਸ ਨੂੰ ਕੀਰਤਨ ਕਰਦਿਆਂ ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਕੋ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋਂ ਮੈਂ ਬੇਨਤੀ ਕਰਦਾ ਹਾਂ ਕਿ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ कि ਜੇ ਅਸੀਂ ਇੱਕ ਦਿਨ ਬਰਜ ਖਲੀਫਾ ਤੇ ਚੜ ਕੇ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬਰਜ ਖਲੀਫਾ ਦੀ ਉਹ ਉੱਪਰ ਟੌਪ ਤੇ ਗਏ ਉੱਥੇ ਵੇਖ ਰਹੇ ਹਾਂ ਹੱਸ ਖੇਡ ਰਹੇ ਹਾਂ 10 12 ਜਾਣੇ ਅਸੀਂ ਜੀ ਜਾਣਾ ਬਾਬੇ ਆਨੰਦ ਲੁੱਟ ਗਏ ਬਾਬੇ ਤਾਂ ਆਨੰਦ ਲੁੱਟ ਗਏ ਸਾਰੀ ਦੁਨੀਆ ਚ ਵਾਹ ਓ ਬਾਬਿਓ ਵਾਹ ਬਾਬਿਓ ਆਹ ਆਈ ਦਿਓ ਜੀ ਕਰਦਾ ਤੈਨੂੰ ਲੈਦਾ ਬਰਜ ਖਲੀਫਾ ਬਰਜ ਖਲੀਫਾ ਬਰਜ ਖਲੀਫਾ ਆ ਦੇਖੋ ਗੱਡੀਆਂ ਕਿੰ세 ਦੀਨੀਆਂ ਇਕੀਆਂ ਨਿੱਗੀਆਂ ਹੈ ਨਜ਼ਾਰਾ ਆਈ ਜਾਂਦਾ ਭਾਈ ਆਨੰਦ ਆਈ ਜਾਂਦੇ ਪੁਰ ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ ਮੈਂ ਜਾਣ ਬੁੱਝ ਕੇ ਗੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਗੁਰਜ ਖਲੀਫਾ ਗੁਰਜ ਖਲੀਫਾ ਜਾਣ ਬੁੱਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ ਮੈਂ ਤਾਂ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟਿਆ ਮਾਫ਼ ਕਰਿਓ ਆ ਪਿੱਛੇ ਜੇ ਉਹ ਸਾਗਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ ਸਾਡੀ ਸੋਚ ਕਿੱਟੀ ਨਿੱਗਰ ਗਈ ਹੈ ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਗੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਗੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਤੁਹਾਡਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੋਧੀ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸਤੀ ਵਿੱਚ ਬੈਠੇ ਕਿਉਂ ਚੱਕੂ ਮਾਰ ਰਹੇ ਹੈ ਤੇ ਕਿਸਤੀ ਵਿੱਚ ਲੇਖ ਦੇ ਵਿੱਚ ਉਹ ਜਾ ਰਹੇ ਹੈ ਅਸੀਂ ਵੀ ਮਾਹ ਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਹੈ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ ਮੇਰੇ ਨੇੜੇ ਆ ਕੇ ਮੈਨੂੰ ਮਿਲੋ ਮੇਰੇ ਨਾਲ ਚਾਰ ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਕਿ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਆ ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ ਮੈਂ ਤਨ ਮੰਨ ਤਨ ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ ਪਰ ਮੈਂ ਆਪ ਨਿੰਦ ਤਨ ਨੂੰ ਕਹਿ ਰਿਹਾ ਵੀ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹ ਤੋਂ ਬਕਵਾਸ ਕਰਦੇ ਆ ਤੁਹਾਨੂੰ ਕਿਹਨੇ ਹੱਥ ਦਿੱਤਾ ਤੁਸੀਂ ਸਾਨੂੰ ਕਹਿੰਦੇ ਹੋ ਸਾਥ ਵੇਲਣ ਵੇਲਣ ਤੁਸੀਂ ਉਹ ਜਿਹੜੇ ਐਡੇ ਐਡੇ ਕਨੈਕਟ ਲਿਖ ਕੇ ਪਾ ਦਿੰਨੇ ਹੋ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ ਉਹੀ ਜੋਨੀ ਬਾਬਾ ਜਿਹੜਾ ਕਿਸਾਨੀ ਮੋਰਚੇ ਸਭ ਤੋਂ ਮੂਰੇ ਗਿਆ ਸੀ ਉਹੀ ਜੋਨੀ ਬਾਬਾ ਜਦੋਂ ਧਰਨੇ ਲੱਗਦੇ ਸਭ ਤੋਂ ਮੂਰੇ ਜਾਂਦਾ ਉਹੀ ਜੋਨੀ ਬਾਬਾ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਰੇ ਗਿਆ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਥੇ ਸਟੈਂਡ ਕਰਦੇ ਆ ਯਾਰ ਤੁਸੀਂ ਪਰ ਮੈਂ ਕਈ ਨੀ ਸੋਚਦਾ ਹੁੰਨਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਾਨ ਰਾਇਤੇ ਨੇ ਬਣੇ ਜਿਨੇ ਸਰਬanshਵਾਰਤਾ ਤੁਹਾਡੀ ਖਾਤਰ ਜੋ ਇੱਕੀ ਦਾ ਵਿਚਾਰ ਹੈ ਮੈਂ ਕਿਹੜੇ ਬਾਤ ਦੀ ਗੋਲੀ ਆ ਉਹ ਕਹਾਤਾ ਤੁਹਾਡੀ ਤੁਸੀਂ ਗੱਲਾਂ ਕਰਦੇ ਹੋ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਗੁਰਦੀ ਖਰੀਫਾ ਤੇ ਇਹਨਾਂ ਨੂੰ ਇਹਨਾਂ ਨੂੰ ਧੋਪੇ ਕੰਮ ਕਰਾਓ ਭਾਈ ਜੇ ਗੁਰਬਾਣੀ ਕਹਿੰਦੀ ਹੈ ਤੁਦ ਸੰਸਾਰ ਉਪਾਇਆ ਸਿਰੇ ਸਿਰ ਤੇ ਲਾਇਆ ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ ਇਹੀ ਸਾਡੀ ਕੀਰਤ ਹੈ ਇਹੀ ਸਾਡੀ ਕਿਰਤ ਹੈ ਤੁਹਾਨੂੰ ਉਹ ਕੰਮ ਦਿੱਤੇ ਤੁਸੀਂ ਉਹ ਕਰਨੇ ਆ ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ ਹਰੇਕ ਪਰਸਨ ਯੂਨੀਕ ਹੈ ਫਿਰ ਤਾਦੋ ਬਕਵਾਸ ਕਰਦੇ ਹੋ ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਆ ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਨ ਕੀ ਲੈ ਜਾਣ ਮੈਂ ਜਾਊਂਗਾ ਮੈਨੂੰ ਕੋਈ ਰੋਕ ਟੋਕ ਨਹੀਂ ਮੈਂ ਤੁਹਾਡਾ ਕੋਈ ਦੇਣਾ ਨਹੀਂ ਮਨੋਖਾ ਦੇਈ ਕਿ ਮੈਂ ਵੀ ਆਇਆ ਹਾਂ ਜੇ ਤੁਸੀਂ ਆਏ ਹੋ ਮੈਂ ਆਪਣੀ ਮਰਜ਼ੀ ਕਰ ਸਕਦਾ ਹਾਂ ਠੀਕ ਹੈ ਨਾ ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ ਤੁਸੀਂ ਆਪ ਕੀ ਕਰਦੇ ਹੋ ਤੁਸੀਂ ਪੰਜਾਬ ਉਜਾੜ ਕੇ ਰੱਖਤਾ ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20 20 30 30 ਲੱਖ ਲਾ ਕੇ ਖਾੜੇ ਲਗਾਉਨੇ ਹੋ ਸ਼ਰਾਬਾਂ ਪਿਉਨੇ ਹੋ ਕੀਲੀ ਗੜੀ ਘੋੜੇ ਤੇ ਗੰਦ ਪਾਉਂਦੇ ਤੁਸੀਂ ਤੁਸੀਂ ਗੱਲਾਂ ਸਾਧਨ ਕਰਦੇ ਕਦੇ ਬਾਬਾ ਰਣਾ ਸਿੰਘ ਜੀ ਤੁਮਾ ਥੋਡੇ ਲਈ ਮਾਰੇ ਆ ਕਦੇ ਢੜੀਆਂ ਵਾਲੇ ਥੋਡੇ ਲਈ ਮਾਰੇ ਆ ਕਦੇ ਬਾਬਾ ਗੁਰਨਾਥ ਸਿੰਘ ਥੋਡੇ ਲਈ ਮੜਾ ਆ ਕਦੇ ਸਾਰਾ ਸੰਸਮਾਜ ਥੋਡੇ ਲਈ ਮੜਾ ਹੈ ਤੁਸੀਂ ਕਿਧਰਲੇ ਚੱਕੇ ਆ ਗਏ ਬਈ ਤੁਹਾਡੇ ਬੰਦੇ ਕੀ ਹੈ ਸਿਰਫ ਤੇ ਨਿੰਦਿਆ ਕਰਨੀ ਆਉਂਦੀ ਹੈ ਤੁਹਾਨੂੰ ਕਮਾਲ ਹੋ ਗਈ ਹੈ ਮੈਂ ਜਾਣ ਮੁੱਝ ਕੇ ਪਾਈਆਂ ਜੋ ਕਿਸਤੀ ਚ ਵੀ ਜਾ ਰਹੇ ਆਂ ਵੀ ਆਨੰਦ ਰੈ ਨਹੀਂ ਤੁਹਾਨੂੰ ਪਤਾ ਨਹੀਂ ਲੱਗਦਾ 43 ਸਾਲ ਦੀ ਉਮਰ ਹੈ ਮੈਨੂੰ ਮੈਂ ਕੋਈ ਮੂਰਖ ਨਹੀਂ ਆ ਮੈਂ ਜਾਣ ਕੇ ਪਾਈਆਂ ਮੈਨਾਂ ਦੇਖੋ ਲੋਕਾਂ ਦੇ ਦਿਮਾਗ ਦੇਖ ਲਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ ਤਥਾ ਨਹੀਂ ਸੁਣਨੀ ਪਾਕੀ ਸਿੰਘਾਂ ਦੇ ਹੱਕ ਤੇ ਮੈਂ ਬੋਲਿਆ ਬਹਿ ਸਕਿਆ ਨਹੀਂ ਹੋਰ ਨਹੀਂ ਤੁਸੀਂ ਸੁਣਿਆ ਗਰੀਬ ਜਿਹੜੇ ਬੱਚੇ ਨਾਮ ਬਲਾਉ ਮੈਥੋਂ ਨਾਮ ਬਲਾਉ ਚੰਗੇ ਰਹੋਗੇ ਤੁਸੀਂ ਨਾਜ਼ ਮਾਰਿਆ ਹੋਇਆ ਪੰਜਾਬ ਦਾ ਪਾਣੀ ਤੁਸੀਂ ਮੁਕਾਤੇ ਦਰਾਂਤ ਤੁਸੀਂ ਮੁਕਾਤੇ ਕੁਦਰਤ ਦਾ ਜਿੰਨਾ ਕੁ ਰਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ ਜਿੰਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਉਦਾਂ ਲਾ ਲਾ ਕੇ ਖੇਤਾਂ 'ਚ ਇੰਨਾ ਪਾਪ ਕੋਈ ਨਹੀਂ ਕਰਦਾ ਤੁਸੀਂ ਗੱਲਾਂ ਕਰਦੇ ਹੋ ਆਪਣੀ ਲਿਮਟ ਵਿੱਚ ਰਹੋ ਆਪਣਾ ਘਰ ਦੇਖੋ ਆਪਣਾ ਪਰਿਵਾਰ ਸੰਭੋ ਕਿਸੇ ਦੀ ਜ਼ਿੰਦਗੀ ਨੂੰ ਨਾ ਗੱਲ ਕਰੋ ਮੈਂ ਤੁਹਾਨੂੰ ਤੁਹਾਡੀ ਔਕਾਤ ਦਿਖਾਈ ਹੈ ਕਿ ਤੁਹਾਡਾ ਦਿਮਾਗ ਇੰਨਾ ਤਾਂ ਕੰਮ ਕਰਦਾ ਐਥੇ ਕਿ ਤੁਸੀਂ ਤੁਹਾਡੀ ਸੋਚ ਖੜੀ ਆ ਤੁਸੀਂ ਔਗਣ ਵੇਖਣ ਗਿੱਧੀਆਂ ਲੋਕਾਂ ਦੇ ਤੁਸੀਂ ਵਰਸਕ ਹੈ ਮਹਾਰਾਜ ਕਹਿੰਦੇ ਸਾਂਝ ਤੇ ਰਿਜਾ ਗੁਣੇ ਕੇ ਵੀ ਥੋੜਾ ਔਗਣ ਚੱਲੀਏ ਮੇਰੇ ਚ ਵੀ ਔਗਣ ਹੋਣਗੇ ਵੀ ਗੁਣ ਵੀ ਹੋਣਗੇ ਤੁਸੀਂ ਸਾਂਝ ਗੁਣਾ ਦੀ ਰੱਖੋ ਤੁਸੀਂ ਔਗਣਾ ਤੋਂ ਕੀ ਲੈਣਾ ਤੁਸੀਂ ਕੱਟ ਦੀ ਔਗਣਾ ਕਿਉਂਕਿ ਤੁਸੀਂ ਆਹ ਔਗਣਾ ਦੇ ਭਰੇ ਪਏ ਹੋ ਚੋਰ ਨੂੰ ਸਾਰੇ ਚੋਰ ਦਿੰਦੇ ਆ ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ ਬਹੁਤ ਕੁਝ ਬੋਲਰ ਨੂੰ ਮੇਰੇ ਕੋਲ ਬਹੁਤ ਕੁਝ ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ ਆਪ ਤੇ ਗਿਰਵਾਚ ਛਾਤੀ ਮਾਰਿਓ ਪ੍ਰੀਤਾ ਜੇ ਤੂੰ ਆਤਰਨਤੀਬ ਕਾਰੇ ਨਿਕ ਨਾਲੇ ਆਪਣੇ ਗਿਰਮਾਨ ਨੇ ਸਿਰ ਨੀ ਮਾਰ ਦੇ ਆਪਣੇ ਅੰਦਰ ਝਾਤੀ ਮਾਰੋ ਕਿਸੇ ਤੇਂ ਉਂਗਲ ਚੁੱਕਣ ਲੱਗੇ ਨਾ ਜਦੋਂ ਵੀ ਕੁੰਗਮ ਕਿਸੇ ਵਾਲੀ ਚੱਕਦੇ ਆ ਨਾ ਤਿੰਨ ਉਂਗਲ ਆਪਣੇ ਵੱਲ ਆਉਂਦੀ ਨਾ ਇਹ ਯਾਦ ਰੱਖਿਓ ਰੱਬ ਦੀ ਦਰਗਾਹ ਤੇ ਲੇਖਾ ਦੇਣਾ ਤੁਸੀਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ